ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪੀਅਰ ਪੋਲੀਏਵ ਨੇ ਚੁੱਕੀ ਨਵੀਂ ਮੰਗ, Canada ਦੇ ਵਿੱਚ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣ ਦੀ ਅਪੀਲ। Canada ਪੋਸਟ ਯੂਨੀਅਨ ਨੇ ਵੱਧ ਤਨਖਾਹਾਂ ਦੀ ਮੰਗ ਲਈ ਕੀਤੀਆਂ ਪੇਸ਼ਕਸ਼ਾਂ, ਨਵੀਆਂ ਪੇਸ਼ਕਸ਼ਾਂ ਰੱਖੀਆਂ ਸਾਹਮਣੇ। Canada ਦੇ ਵਿੱਚ ਪ੍ਰਵਾਸੀਆਂ ਦਾ ਕੀਤਾ ਜਾ ਰਿਹਾ ਹੈ ਸਵਾਗਤ, ਇਮੀਗ੍ਰੈਂਟਸ ਨੂੰ ਵੱਖ-ਵੱਖ ਪਹਿਲੂਆਂ ਬਾਰੇ ਦਿੱਤੀ ਜਾ ਰਹੀ ਜਾਣਕਾਰੀ। Canada ਸਰਕਾਰ ਘਟਾ ਰਹੀ ਹੈ ਇਮੀਗ੍ਰੇਸ਼ਨ, ਪਰ ਕਿਊਬੇਕ ਤੋਂ ਬਾਹਰ ਵਸਣ ਵਾਲੇ ਫਰੈਂਕੋਫੋਨ ਖਤਰੇ ਦੇ ਵਿੱਚ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਹਾਲ ਹੀ ਦੇ ਵਿੱਚ ਅਲਬਰਟਾ ਦੀ ਜ਼ਿਮਨੀ ਚੋਣ ਬੈਟਲ ਰਿਵਰ ਕ੍ਰੋਫੁੱਟ ਦੀ ਚੋਣ ਜਿੱਤ ਕੇ ਹਟੇ ਨੇ ਤੇ ਇਸ ਜਿੱਤ ਤੋਂ ਬਾਅਦ ਉਹ ਪਹਿਲੀ ਵਾਰ ਮੀਡੀਆ ਦੇ ਸਨਮੁਖ ਹੋਏ ਸਨ ਅਤੇ ਇਸੇ ਹੀ ਦੌਰਾਨ ਪੀਅਰ ਪੋਲੀਏਵ ਨੇ Canada ਨੂੰ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸਮੂਹ ਨਾਮਜ਼ਦ ਕਰਨ ਦੀ ਅਪੀਲ ਕੀਤੀ ਹੈ। ਭਾਵ ਇਹ ਕਿ Canada ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ Canada ਬਿਸ਼ਨੋਈ ਗੈਂਗ ਨੂੰ ਟੈਰਰਿਸਟ ਗਰੁੱਪ ਐਲਾਨ ਦਵੇ। ਭਾਰਤ ਆਧਾਰਿਤ ਗੈਂਗ Canada ਭਰ ਦੇ ਵਿੱਚ ਜ਼ਬਰੀ ਵਸੂਲੀ, ਨਿਸ਼ਾਨਾ ਬਣਾ ਕੇ ਗੋਲੀਬਾਰੀ ਕਰਨ ਦੇ ਨਾਲ ਜੁੜੀਆਂ ਘਟਨਾਵਾਂ ਵਾਸਤੇ ਕਾਫੀ ਫੇਮਸ ਹੈ। ਪੀਅਰ ਪੋਲੀਏਵ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਆਗੂ ਨੇ ਜੋ ਇਸ ਤਰ੍ਹਾਂ ਦੀ ਮੰਗ ਕਰ ਚੁੱਕੇ ਨੇ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਉਹਨਾਂ ਸਿਆਸਤਦਾਨਾਂ ਦੀ ਸੂਚੀ 'ਚ ਆਪਣੀ ਆਵਾਜ਼ ਸ਼ਾਮਿਲ ਕਰ ਦਿੱਤੀ ਹੈ ਜੋ ਸੰਘੀ ਸਰਕਾਰ ਨੂੰ ਭਾਰਤ 'ਚ ਸਥਿਤ ਇੱਕ ਗਰੋਹ ਨੂੰ Canada 'ਚ ਅੱਤਵਾਦੀ ਸੰਗਠਨ ਘੋਸ਼ਿਤ ਕਰਨ ਦੀ ਮੰਗ ਕਰ ਰਹੇ ਸਨ। ਸਰੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਪਣੀ ਜਿੱਤ ਤੋਂ ਬਾਅਦ ਬੋਲਦਿਆਂ ਹੋਇਆਂ ਪੋਲੀਏਵ ਨੇ Lawrence ਬਿਸ਼ਨੋਈ ਗੈਂਗ ਨੂੰ Canada ਦੇ ਅੱਤਵਾਦੀ ਸੰਗਠਨਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਕਰਨ ਦੀ ਮੰਗ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਰੀ ਦੇ ਵਿੱਚ ਹੀ 10 ਐਕਸਟੋਰਸ਼ਨ ਦੀਆਂ ਰਿਪੋਰਟਾਂ ਵੀ ਮਿਲੀਆਂ ਨੇ। ਪੋਲੀਏਵ ਦਾ ਕਹਿਣਾ ਹੈ ਕਿ ਹੁਣ ਇਸ ਗੱਲ ਦੇ ਸਬੂਤ ਨੇ ਕਿ ਉਹਨਾਂ ਦੀ ਹਿੰਸਾ ਅੱਤਵਾਦ ਤੇ ਰਾਜਨੀਤਿਕ ਪ੍ਰੇਰਨਾਵਾਂ ਨਾਲ ਜੁੜੀ ਹੋਈ ਹੈ। ਪੋਲੀਏਵ ਨੇ ਆਖਿਆ ਹੈ ਕਿ ਸਮੂਹ ਦੇ ਸੰਸਥਾਪਕ Lawrence ਬਿਸ਼ਨੋਈ 2014 ਤੋਂ ਭਾਰਤੀ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਉਮਰ 32 ਸਾਲ ਦੀ ਹੈ, ਪਰ ਉਹਨਾਂ ਦਾ ਨੈਟਵਰਕ ਅੱਜ ਤੱਕ ਇੰਨਾ ਸਟਰੋਂਗ ਹੈ ਕਿ ਜੇਲ੍ਹ ਦੇ ਵਿੱਚੋਂ ਵੀ ਆਪਣਾ ਕੰਮ ਚਲਾ ਰਿਹਾ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦਾ ਕਹਿਣਾ ਸੀ ਕਿ ਬਾਕੀ ਗਰੁੱਪ Lawrence ਤੋਂ ਆਦੇਸ਼ ਲੈਂਦੇ ਨੇ ਤੇ ਦੁਨੀਆ ਭਰ ਦੇ ਵਿੱਚ ਜ਼ਬਰਦਸਤੀ ਵਰਗੀਆਂ, ਐਕਸਟੋਰਸ਼ਨ ਕਾਲਸ ਵਰਗੀਆਂ ਅਤੇ ਹੋਰ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ। ਭਾਰਤੀ ਮੀਡੀਆ ਅਦਾਰਿਆਂ ਨੇ ਜ਼ਬਰੀ ਵਸੂਲੀ ਨੂੰ ਗਰੋਹ ਦੇ ਘਰੇਲੂ ਤੇ ਵਿਦੇਸ਼ਾਂ ਦੇ ਵਿੱਚ ਆਮਦਨ ਦੇ ਸਭ ਤੋਂ ਵੱਡੇ ਸਰੋਤਾਂ ਦੇ ਵਿੱਚੋਂ ਇੱਕ ਦੱਸਿਆ ਹੈ। ਇਸ ਤੋਂ ਇਲਾਵਾ ਪੋਲੀਏਵ ਦਾ ਕੀ ਕਹਿਣਾ ਸੀ, ਸੁਣੋ।
We're calling on the government to immediately list the Bishnoi gang as a terrorist organization. The Bishnoi gang has been terrorizing communities, shooting up neighborhoods, extorting our people, and taking the money out of our country.
ਬ੍ਰਿਟਿਸ਼ ਕੋਲੰਬੀਆ ਪੁਲਿਸ ਦਾ ਕਹਿਣਾ ਹੈ ਕਿ ਸੂਬੇ ਦੇ ਦੱਖਣੀ ਏਸ਼ੀਆਈ ਭਾਈਚਾਰੇ ਦੇ ਮੈਂਬਰਾਂ ਨੂੰ ਮੌਤ ਜਾਂ ਹਿੰਸਾ ਦੀ ਧਮਕੀ ਦੇ ਕੇ ਪੈਸੇ ਵਸੂਲੇ ਜਾਂਦੇ ਨੇ ਤੇ Lawrence ਬਿਸ਼ਨੋਈ ਗੈਂਗ ਨੂੰ ਇਹਨਾਂ ਦੇ ਵਿੱਚੋਂ ਕੁਝ ਧਮਕੀਆਂ ਦੇ ਨਾਲ ਜੋੜਿਆ ਗਿਆ ਹੈ। ਸਰੀ ਦੇ ਕਾਰੋਬਾਰੀ ਨੂੰ 2 ਮਿਲੀਅਨ ਡਾਲਰ ਦੀ ਮੰਗ ਕਰਨ ਦੀਆਂ ਧਮਕੀਆਂ ਮਿਲੀਆਂ ਨੇ। ਜਿਨ੍ਹਾਂ ਕਾਰੋਬਾਰਾਂ ਦੇ ਨਾਲ ਉਹਨਾਂ ਨੂੰ ਜੋੜਿਆ ਜਾਂਦਾ ਹੈ, ਉਹ ਤਿੰਨ ਵਾਰ ਗੋਲੀਬਾਰੀ ਦਾ ਨਿਸ਼ਾਨਾ ਬਣ ਚੁੱਕੇ ਨੇ। ਇੱਥੋਂ ਤੱਕ ਕਿ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਪਹਿਲਾਂ ਆਖਿਆ ਸੀ ਕਿ ਬਿਸ਼ਨੋਈ ਗੈਂਗ ਓਨਟਾਰੀਓ ਦੇ ਪੀਲ ਖੇਤਰ 'ਚ ਜ਼ਬਰਦਸਤੀ ਤੇ ਟਾਰਗੇਟ ਬਣਾ ਕੇ ਗੋਲੀਬਾਰੀ ਦੇ ਮਾਮਲਿਆਂ ਦੇ ਨਾਲ ਵੀ ਜੁੜੇ ਹੋਏ ਨੇ। ਪੋਲੀਏਵ ਨੇ ਕਿਹਾ ਕਿ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਵਜੋਂ ਨਾਮਜ਼ਦ ਕਰਨ ਨਾਲ ਪੁਲਿਸ ਨੂੰ ਸਮੂਹ ਦੀਆਂ ਗਤੀਵਿਧੀਆਂ ਤੇ ਸ਼ਿਕੰਜਾ ਕੱਸਣ ਲਈ ਵਧੇਰੇ ਅਧਿਕਾਰ ਮਿਲਣਗੇ। ਕਾਨੂੰਨ ਲਾਗੂ ਕਰਨ ਵਾਲਿਆਂ ਨੇ ਦੇਸ਼ ਦੇ ਵਿੱਚ ਇਸ ਗਰੁੱਪ ਦੁਆਰਾ ਕੀਤੇ ਗਏ ਸੰਗਠਿਤ ਹਫੜਾ ਦਫੜੀ ਤੇ ਹਿੰਸਾ ਬਾਰੇ ਆਵਾਜ਼ ਚੁੱਕੀ ਹੈ। ਇਸੇ ਲਈ ਦੇਸ਼ ਭਰ ਦੇ ਮੇਅਰਜ਼ ਅਤੇ ਪ੍ਰਧਾਨ ਮੰਤਰੀਆਂ ਨੂੰ ਵੀ ਆਖਿਆ ਗਿਆ ਕਿ ਇਸ ਸੰਗਠਨ ਨੂੰ ਪਾਬੰਦੀਸ਼ੁਦਾ ਅੱਤਵਾਦੀ ਸੰਗਠਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਜਾਣਾ ਚਾਹੀਦਾ ਹੈ। ਅੱਤਵਾਦ ਦੇ ਲੇਬਲ ਦੀ ਮੰਗ ਕਰਨ ਵਾਲੇ ਹੋਰ ਰਾਜਨੀਤਿਕ ਨੇਤਾਵਾਂ ਦੇ ਵਿੱਚ ਪੈਟਰਿਕ ਬਰਾਊਨ, ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ, ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਵੀ ਸ਼ਾਮਿਲ ਹੈ। ਕੰਜ਼ਰਵੇਟਿਵਜ਼ ਨੇ ਪਿਛਲੇ ਹਫ਼ਤੇ ਇਸ ਅਹੁਦੇ ਦੀ ਮੰਗ ਕੀਤੀ ਸੀ। ਪਹਿਲੀ ਵਾਰ ਹੋਇਆ ਹੈ ਜਦੋਂ ਪੀਅਰ ਪੋਲੀਏਵ ਨੇ ਵੀ ਜਨਤਕ ਤੌਰ ਦੇ ਉੱਤੇ ਸੰਬੋਧਨ ਕਰਕੇ Lawrence ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰਨ ਦੀ ਮੰਗ ਚੁੱਕੀ। ਅੱਤਵਾਦੀ ਇਕਾਈ ਵਜੋਂ ਲੇਬਲ ਕੀਤੇ ਗਏ ਕਿਸੇ ਵੀ ਸਮੂਹ ਦੇ ਗੰਭੀਰ ਅਪਰਾਧਿਕ ਤੇ ਵਿੱਤੀ ਨਤੀਜੇ ਹੋ ਸਕਦੇ ਨੇ। ਬੈਂਕ ਜਾਇਦਾਦਾਂ ਨੂੰ ਜ਼ਬਤ ਕੀਤਾ ਜਾ ਸਕਦਾ ਹੈ ਤੇ ਪੁਲਿਸ ਕਿਸੇ ਵੀ ਵਿਅਕਤੀ ਤੇ ਦੋਸ਼ ਲਗਾ ਸਕਦੀ ਹੈ ਜੋ ਅਜਿਹੇ ਸਮੂਹ ਦਾ ਵਿੱਤੀ ਜਾਂ ਭੌਤਿਕ ਤੌਰ ਤੇ ਸਮਰਥਨ ਕਰਦਾ ਹੈ। ਜਨਤਕ ਸੁਰੱਖਿਆ ਮੰਤਰੀ ਦੇ ਪ੍ਰੈਸ ਸਕੱਤਰ ਸਾਈਮਨ ਲਾਫੋਰਚੂਨ ਨੇ ਇਹ ਨਹੀਂ ਦੱਸਿਆ ਕਿ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੂਚੀ 'ਚ ਸ਼ਾਮਲ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ ਕਿ ਨਹੀਂ, ਪਰ ਇਹ ਦੱਸਿਆ ਹੈ ਕਿ ਸਰਕਾਰ ਦੇ ਰਾਸ਼ਟਰੀ ਸੁਰੱਖਿਆ ਮਾਹਰ ਸੁਤੰਤਰ ਤੌਰ ਤੇ ਮੁਲਾਂਕਣ ਕਰ ਰਹੇ ਨੇ ਤੇ ਸਿਫਾਰਸ਼ਾਂ ਪ੍ਰਦਾਨ ਕਰ ਰਹੇ ਨੇ ਕਿ ਕੀ ਕੋਈ ਸੰਸਥਾ ਅਪਰਾਧਿਕ ਸੰਹਿਤਾ ਦੇ ਵਿੱਚ ਨਿਰਧਾਰਿਤ ਸੀਮਾਵਾਂ ਨੂੰ ਪੂਰਾ ਕਰਦੀ ਹੋਵੇ। ਤੇ ਉਧਰ ਕੈਨੇਡਾ ਪੋਸਟ ਯੂਨੀਅਨ ਨੇ ਵੱਧ ਤਨਖਾਹਾਂ ਦੀ ਮੰਗ ਲਈ ਨਵੀਆਂ ਪੇਸ਼ਕਸ਼ਾਂ ਪੇਸ਼ ਕੀਤੀਆਂ ਨੇ, ਨਵੀਆਂ ਆਫਰਜ਼ ਰੱਖੀਆਂ ਗਈਆਂ ਨੇ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਕਰਾਊਨ ਕਾਰਪੋਰੇਸ਼ਨ ਦੀ ਨਵੀਨਤਮ ਪੇਸ਼ਕਸ਼ ਨੂੰ ਵਰਕਰਜ਼ ਨੇ ਠੁਕਰਾ ਦਿੱਤਾ ਸੀ ਤੇ ਆਪਣੀਆਂ ਨਵੀਆਂ ਆਫਰਜ਼ ਕਰਾਊਨ ਕਾਰਪੋਰੇਸ਼ਨ ਦੇ ਸਾਹਮਣੇ ਰੱਖੀਆਂ ਗਈਆਂ ਨੇ। Canadian Union of Postal Workers ਨੇ ਕੈਨੇਡਾ ਪੋਸਟ ਨੂੰ ਨਵੀਆਂ ਪੇਸ਼ਕਸ਼ਾਂ ਪੇਸ਼ ਕੀਤੀਆਂ ਨੇ, ਜਿਸ 'ਚ ਵੱਧ ਤਨਖਾਹ ਦੀ ਮੰਗ ਕੀਤੀ ਗਈ, ਜਿਸ ਨਾਲ ਵੀਕਐਂਡ ਡਿਲੀਵਰੀ ਤੇ ਪਾਰਟ ਟਾਈਮ ਵਰਕਰਾਂ ਨੂੰ ਡਾਕ ਸੇਵਾ 'ਚ ਸ਼ਾਮਿਲ ਕਰਨ ਦੀ ਆਗਿਆ ਦਿੱਤੀ ਗਈ ਹੈ। ਨਵੇਂ ਪ੍ਰਸਤਾਵਾਂ 'ਚ ਸਮਝੌਤੇ ਦੇ ਪਹਿਲੇ ਸਾਲ 'ਚ 9% ਦਾ ਸਾਲਾਨਾ ਤਨਖਾਹ ਵਾਧਾ ਤੇ ਦੂਜੇ ਸਾਲ 'ਚ 4%, ਉਸ ਤੋਂ ਬਾਅਦ ਤੀਜੇ ਤੇ ਚੌਥੇ ਸਾਲ 'ਚ 3% ਤਨਖਾਹ ਵਾਧਾ ਸ਼ਾਮਲ ਹੈ। ਮਈ ਦੇ ਅਖੀਰ ਤੋਂ ਕੈਨੇਡਾ ਪੋਸਟ ਦੀਆਂ ਸਭ ਤੋਂ ਤਾਜ਼ਾ ਪੇਸ਼ਕਸ਼ਾਂ 'ਚ ਸ਼ਾਮਿਲ 4 ਸਾਲਾਂ 'ਚ ਲਗਭਗ 13% ਤੋਂ ਵੱਧ ਦਾ ਵਾਧਾ ਹੈ। ਯੂਨੀਅਨਾਈਜ਼ਡ ਵਰਕਰਾਂ ਨੇ ਇਸ ਮਹੀਨੇ ਦੇ ਸ਼ੁਰੂ 'ਚ ਸਿੱਧੀ VOTING 'ਚ ਪੇਸ਼ਕਸ਼ਾਂ ਨੂੰ ਰੱਦ ਕਰ ਦਿੱਤਾ।
Canada post ਨੇ ਇੱਕ ਬਿਆਨ ਦੇ ਵਿੱਚ ਆਖਿਆ ਹੈ ਕਿ ਯੂਨੀਅਨ ਦੀਆਂ ਪੇਸ਼ਕਸ਼ਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ ਅਤੇ ਕਰਾਊਨ ਕਾਰਪੋਰੇਸ਼ਨ ਸੌਦੇਬਾਜ਼ੀ ਪ੍ਰਕਿਰਿਆ ਰਾਹੀਂ ਨਵੇਂ ਸਮੂਹਿਕ ਸਮਝੌਤਿਆਂ ਤੇ ਪਹੁੰਚਣ ਲਈ ਵਚਨਬੱਧ ਹੈ। CUPW ਦੀਆਂ ਨਵੀਆਂ ਪੇਸ਼ਕਸ਼ਾਂ ਦੋਵੇਂ ਧਿਰਾਂ ਦੇ ਸੌਦੇਬਾਜ਼ੀ ਦੀ ਮੇਜ਼ ਤੇ ਵਾਪਸ ਆਉਣ ਤੋਂ ਬਾਅਦ ਆਈਆਂ ਨੇ। ਵਾਧੂ ਗੱਲਬਾਤ ਸ਼ੁੱਕਰਵਾਰ ਅਤੇ ਸੋਮਵਾਰ ਨੂੰ ਤੈਅ ਕੀਤੀ ਗਈ ਹੈ। ਯੂਨੀਅਨ ਦੀ ਆਪਣੀ ਸ਼ਹਿਰੀ ਇਕਾਈ ਲਈ ਨਵੀਂ ਪੇਸ਼ਕਸ਼ ਵਿੱਚ ਕੁਝ ਸੀਮਾਵਾਂ ਦੇ ਨਾਲ ਪਾਰਟ ਟਾਈਮ ਕਰਮਚਾਰੀਆਂ ਨੂੰ ਜੋੜਨ ਅਤੇ ਵੀਕਐਂਡ ਪਾਰਸਲ ਡਿਲੀਵਰੀ ਦੇ ਪ੍ਰਬੰਧ ਸ਼ਾਮਿਲ ਨੇ। ਪ੍ਰਸਤਾਵ ਦੇ ਤਹਿਤ ਵੀਕਐਂਡ ਡਾਕ ਸੇਵਾ ਜ਼ਿਆਦਾਤਰ ਪਾਰਸਲ ਡਿਲੀਵਰੀ, ਪਿਕਅਪ ਅਤੇ ਡਾਕ ਛਾਂਟੀ ਤੱਕ ਸੀਮਿਤ ਹੋਵੇਗੀ। ਵੀਕਐਂਡ ਸੇਵਾ 'ਚ ਮਦਦ ਲਈ ਰੱਖੇ ਗਏ ਪਾਰਟ ਟਾਈਮ ਕਾਮੇ ਪ੍ਰਤੀ ਹਫ਼ਤੇ 20 ਘੰਟੇ ਕੰਮ ਕਰਨ ਤੱਕ ਸੀਮਿਤ ਹੋਣਗੇ। ਵੀਕਐਂਡ ਡਿਊਟੀਆਂ ਦੇ ਲਈ ਨਿਰਧਾਰਿਤ ਪਾਰਟ ਟਾਈਮ ਕਾਮਿਆਂ ਦੀ ਗਿਣਤੀ ਨੂੰ ਸ਼ਿਫਟ ਦੇ ਫੁੱਲ ਟਾਈਮ ਕਾਮਿਆਂ ਦੀ ਗਿਣਤੀ ਤੋਂ ਵੱਧ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਕੈਨੇਡਾ ਪੋਸਟ ਦੇ ਕਾਰਜਕਾਲ ਦਾ ਵਿਸਥਾਰ ਕਰਕੇ ਪਾਰਟ ਟਾਈਮ ਕਰਮਚਾਰੀਆਂ ਦੀ ਇੱਕ ਟੀਮ ਨੂੰ ਸ਼ਾਮਲ ਕਰਨਾ ਗੱਲਬਾਤ 'ਚ ਰੁਕਾਵਟਾਂ 'ਚੋਂ ਇੱਕ ਰਿਹਾ ਹੈ, ਜੋ ਹੁਣ 1.5 ਸਾਲ ਤੋਂ ਵੱਧ ਸਮੇਂ ਤੋਂ ਚੱਲ ਰਹੀ ਹੈ। ਕੈਨੇਡਾ ਪੋਸਟ ਨੇ ਚੇਤਾਵਨੀ ਦਿੱਤੀ ਹੈ ਕਿ ਡਾਕ ਸੇਵਾ ਸਮੂਹਿਕ ਸੌਦੇਬਾਜ਼ੀ ਦੇ ਆਲੇ-ਦੁਆਲੇ ਅਨਿਸ਼ਚਿਤਤਾ ਦੇ ਨਾਲ ਜੁੜੀ ਹੋਈ ਕਾਰੋਬਾਰ ਨੂੰ ਰੋਜ਼ਾਨਾ ਲੱਖਾਂ ਡਾਲਰ ਦਾ ਨੁਕਸਾਨ ਪਹੁੰਚਾ ਰਹੀ ਹੈ। ਗੱਲਬਾਤ ਦੌਰਾਨ ਕਰਾਊਨ ਕਾਰਪੋਰੇਸ਼ਨ ਦੀਆਂ ਵਿੱਤੀ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਦਸਤਾਵੇਜ਼ੀ ਰੂਪ 'ਚ ਦਰਸਾਇਆ ਗਿਆ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ ਕਮਿਸ਼ਨਰ ਵਿਲੀਅਮ ਕਪਲਾਨ ਦੀ ਇੱਕ ਉਦਯੋਗਿਕ ਜਾਂਚ ਕਮਿਸ਼ਨ ਦੀ ਰਿਪੋਰਟ 'ਚ ਪਾਇਆ ਗਿਆ ਹੈ ਕਿ ਡਾਕ ਸੇਵਾ ਪ੍ਰਭਾਵਸ਼ਾਲੀ ਢੰਗ ਨਾਲ ਦਿਵਾਲੀਆ ਹੋ ਚੁੱਕੀ ਸੀ ਤੇ ਇਸ ਦੇ ਚੱਲਦੇ ਰਹਿਣ ਲਈ ਮਹੱਤਵਪੂਰਨ ਸੁਧਾਰਾਂ ਦੀ ਲੋੜ ਸੀ। ਯੂਨੀਅਨ ਕਿਸੇ ਤਿਮਾਹੀ ਦੇ ਵਿੱਚ ਮੁਦਰਾਸਫੀਤੀ 10.33% ਤੱਕ ਪਹੁੰਚਣ ਤੇ ਰਹਿਣ-ਸਹਿਣ ਦੀ ਲਾਗਤ ਦੇ ਸਮਾਯੋਜਨ ਲਈ ਵਾਧੂ ਭੁਗਤਾਨਾਂ ਦੀ ਮੰਗ ਕਰ ਰਹੀ ਹੈ। ਕੈਨੇਡਾ ਪੋਸਟ ਦੀਆਂ ਸਭ ਤੋਂ ਤਾਜ਼ਾ ਪੇਸ਼ਕਸ਼ਾਂ 'ਚ ਦਰਸਾਏ ਗਏ ਲਗਭਗ 7% ਦੇ ਨਾਲੋਂ ਤਾਂ ਉੱਚੀ ਸੀਮਾ ਹੈ। CUPW ਪ੍ਰਸਤਾਵ ਵਿੱਚ ਕਈ ਲਾਭਾਂ 'ਚ ਸੁਧਾਰ, ਥੋੜ੍ਹੇ ਸਮੇਂ ਲਈ ਅਪੰਗਤਾ ਪ੍ਰੋਗਰਾਮ ਪਰ ਬਿਹਤਰ ਅਤੇ ਯੂਨੀਅਨ ਦੀ ਪਰਿਭਾਸ਼ਿਤ ਲਾਭ ਪੈਨਸ਼ਨ ਤੇ ਸਥਿਤੀ ਨੂੰ ਵੱਡੇ ਪੱਧਰ ਤੇ ਬਰਕਰਾਰ ਰੱਖਣਾ ਸ਼ਾਮਲ ਹੈ। ਗੱਲਬਾਤ ਮੁੜ ਸ਼ੁਰੂ ਹੋਣ ਦੇ ਨਾਲ-ਨਾਲ CUPW overtime ਕੰਮ ਤੇ ਰਾਸ਼ਟਰੀ ਪਾਬੰਦੀ ਵੀ ਬਰਕਰਾਰ ਰੱਖ ਰਿਹਾ ਹੈ। ਤੇ ਉਧਰ ਕੈਨੇਡਾ ਵੱਖ-ਵੱਖ ਦੇਸ਼ਾਂ ਤੋਂ ਆਉਣ ਵਾਲੇ ਇਮੀਗ੍ਰੈਂਟਸ ਦਾ ਜੀ ਆਇਆਂ ਨੂੰ ਕਰ ਰਿਹਾ ਹੈ, welcome ਕਰ ਰਿਹਾ, ਔਰ ਅਜਿਹੇ ਦੇ ਵਿੱਚ ਕੈਨੇਡਾ 'ਚ ਆਏ ਹੋਏ ਨਵੇਂ ਇਮੀਗ੍ਰੈਂਟਸ ਦੇ ਲਈ ਵੱਖ-ਵੱਖ ਪਹਿਲੂਆਂ ਬਾਰੇ ਜਾਣਕਾਰੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਅਸੀਂ ਇੱਕ ਰਿਪੋਰਟ ਪੇਸ਼ ਕਰ ਰਹੇ ਹਾਂ। ਇਸ ਰਿਪੋਰਟ ਦੇ ਵਿੱਚ ਇਮੀਗ੍ਰੈਂਟਸ ਵਾਸਤੇ ਖਾਸ ਜਾਣਕਾਰੀ ਉਪਲਬਧ ਕਰਵਾਈ ਗਈ ਹੈ, ਜੋ ਉਹਨਾਂ ਲਈ ਮਦਦਗਾਰ ਹੋ ਸਕਦੀ ਹੈ। ਜੇਕਰ ਤੁਸੀਂ ਕੈਨੇਡਾ 'ਚ ਨਵੇਂ ਆਏ ਹੋ ਤਾਂ ਕਾਨੂੰਨ, ਇਮੀਗ੍ਰੇਸ਼ਨ, ਵਿੱਤੀ ਸੰਸਥਾਵਾਂ ਬਾਰੇ ਜਾਣਕਾਰੀ ਲੈਣ ਸਣੇ ਹੋਰ ਬਹੁਤ ਸਾਰੇ ਸਵਾਲ ਤੁਹਾਡੇ ਮਨ 'ਚ ਆ ਸਕਦੇ ਨੇ। ਭਾਵੇਂ ਕਿ ਭਾਰਤ ਸਣੇ ਕੁਝ ਹੋਰਨਾਂ ਦੇਸ਼ਾਂ ਤੋਂ ਕੈਨੇਡਾ ਆਉਣ ਵਾਲੇ ਇਮੀਗ੍ਰੈਂਟਸ ਆਪਣੇ ਦੇਸ਼ 'ਚ ਕ੍ਰੈਡਿਟ ਕਾਰਡ ਦੀ ਵਰਤੋਂ ਨਾ ਕਰਦੇ ਹੋਣ, ਪਰ ਕੈਨੇਡਾ ਆ ਕੇ ਉਹਨਾਂ ਨੂੰ ਕ੍ਰੈਡਿਟ ਕਾਰਡ ਦੀ ਵਰਤੋਂ ਕਰਨੀ ਪੈਂਦੀ ਹੈ। ਨਵੇਂ ਇਮੀਗ੍ਰੈਂਟਸ ਲਈ ਜਿੱਥੇ ਕ੍ਰੈਡਿਟ ਕਾਰਡ ਲੈਣ ਦੇ ਨਾਲ-ਨਾਲ ਕ੍ਰੈਡਿਟ ਸਕੋਰ ਨੂੰ ਵਧੀਆ ਰੱਖਣਾ ਵੀ ਚੁਣੌਤੀਪੂਰਨ ਰਹਿੰਦਾ ਹੈ।
ਮਾਹਰ ਇਮੀਗ੍ਰੈਂਟਸ ਨੂੰ ਵਿੱਤੀ ਜਾਣਕਾਰੀ ਲਈ ਕੈਨੇਡੀਅਨ ਬੈਂਕਰਜ਼ ਐਸੋਸੀਏਸ਼ਨ ਤੇ Financial Consumer Agency of Canada ਤੋਂ ਜਾਣਕਾਰੀ ਹਾਸਲ ਕਰਨ ਦੀ ਅਪੀਲ ਕਰਦੇ ਨੇ। ਕੈਨੇਡੀਅਨ ਬੈਂਕਰਜ਼ ਐਸੋਸੀਏਸ਼ਨ ਮੁਤਾਬਿਕ ਇਕੁਈਫੈਕਸ ਵੱਲੋਂ ਨਵੇਂ ਇਮੀਗ੍ਰੈਂਟਸ ਲਈ ਇੱਕ ਬਿਹਤਰੀਨ ਉਪਰਾਲਾ ਕੀਤਾ ਗਿਆ ਹੈ। Canada ਵਿਭਿੰਨਤਾਵਾਂ ਦਾ ਦੇਸ਼ ਹੈ। ਇੱਥੇ ਵੱਖ-ਵੱਖ ਦੇਸ਼ਾਂ ਤੋਂ ਆ ਕੇ ਲੋਕ ਵੱਡੀ ਗਿਣਤੀ 'ਚ ਪ੍ਰਵਾਸ ਕਰ ਰਹੇ ਨੇ। Canada 'ਚ ਪਹੁੰਚ ਕੇ ਪ੍ਰਵਾਸੀਆਂ ਲਈ ਨੌਕਰੀ ਤੇ ਕਿਫਾਇਤੀ ਰਿਹਾਇਸ਼ ਲੱਭਣੀ ਚੁਣੌਤੀ ਹੁੰਦੀ ਹੈ। ਉੱਥੇ ਹੀ ਭਾਸ਼ਾ 'ਚ ਮੁਹਾਰਤ ਹਾਸਲ ਕਰਨਾ ਵੀ ਇੱਕ ਟੀਚਾ ਹੁੰਦਾ ਹੈ। Canada 'ਚ ਨਵੇਂ ਆਏ ਪ੍ਰਵਾਸੀਆਂ ਨੂੰ ਰੋਜ਼ਾਨਾ ਦੀ ਜ਼ਿੰਦਗੀ ਅਤੇ ਨੌਕਰੀ ਦੀ ਤਲਾਸ਼ ਲਈ ਭਾਸ਼ਾ ਸਿੱਖਣੀ ਜਾਂ ਮੁਹਾਰਤ ਹਾਸਲ ਕਰਨੀ ਲਾਜ਼ਮੀ ਰਹਿੰਦੀ ਹੈ। ਕਾਬਿਲੇ ਗੌਰ ਹੈ ਕਿ Canada 'ਚ ਅੰਗਰੇਜ਼ੀ ਤੇ French ਸਰਕਾਰੀ ਭਾਸ਼ਾਵਾਂ ਨੇ ਤੇ ਬਹੁਤ ਸਾਰੇ ਪ੍ਰਵਾਸੀ ਆਮ ਬੋਲਚਾਲ ਦੀ ਬੋਲੀ 'ਚ ਇਹ ਦੋਵੇਂ ਭਾਸ਼ਾਵਾਂ ਨਹੀਂ ਬੋਲ ਸਕਦੇ। ਇਸ ਲਈ Canada 'ਚ ਆ ਕੇ ਉਹਨਾਂ ਨੂੰ ਮੁੱਢਲੇ ਪੱਧਰ ਦੀ ਜਾਣਕਾਰੀ ਹਾਸਲ ਕਰਨੀ ਪੈਂਦੀ ਹੈ। ਇਹਨਾਂ ਪ੍ਰੋਗਰਾਮਾਂ 'ਚ ਬਿਨੈਕਾਰਾਂ ਨੂੰ ਘੱਟੋ-ਘੱਟ CLB level 4 ਹਾਸਲ ਕਰਨ ਤੇ ਜ਼ੋਰ ਦਿੱਤਾ ਜਾਂਦਾ ਹੈ, ਜੋ ਕਿ Canada ਦੀ ਨਾਗਰਿਕਤਾ ਹਾਸਲ ਕਰਨ ਲਈ ਮੁੱਢਲੀ ਲੋੜ ਹੈ। ਜ਼ਿਕਰ ਖਾਸ ਇਹ ਵੀ ਹੈ ਕਿ ਉਮੀਦਵਾਰ ਜਦੋਂ ਵੱਖ-ਵੱਖ ਤਰ੍ਹਾਂ ਦੇ ਪੇਪਰ ਦੇ ਕੇ ਆਪਣੀ ਅਰਜ਼ੀ ਦਿੰਦੇ ਨੇ ਤਾਂ ਸਮਾਨਤਾ ਬਣਾਉਣ ਦੇ ਲਈ ਵਿਭਾਗ ਵੱਲੋਂ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸਥਾਪਿਤ ਕੀਤੇ ਗਏ ਨੇ। Canada 'ਚ ਨਵੇਂ ਆਏ ਹੋਏ ਇਮੀਗ੍ਰੈਂਟ ਕਈ ਤਰ੍ਹਾਂ ਦੀਆਂ ਕਾਨੂੰਨੀ ਸੇਵਾਵਾਂ ਹਾਸਲ ਕਰ ਸਕਦੇ ਨੇ। ਕਾਨੂੰਨੀ ਸਹਾਇਤਾ ਪ੍ਰੋਗਰਾਮ ਦੇ ਰਾਹੀਂ ਫੈਡਰਲ ਸਰਕਾਰ 7 ਪ੍ਰੋਵਿੰਸਸ ਨੂੰ ਸਾਲਾਨਾ ਫੰਡਿੰਗ ਪ੍ਰਦਾਨ ਕਰਦੀ ਹੈ। ਫੈਡਰਲ ਸਰਕਾਰ ਵੱਲੋਂ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਿਕ ਸਾਲ 2022-23 'ਚ 46,233 ਕਾਨੂੰਨੀ ਸਹਾਇਤਾ ਦੇ ਮਾਮਲੇ ਸਾਹਮਣੇ ਆਏ ਨੇ। ਤੇ ਉਧਰ ਜਿਵੇਂ ਜਿਵੇਂ Canada ਇਮੀਗ੍ਰੇਸ਼ਨ ਨੂੰ ਘਟਾ ਰਿਹਾ ਹੈ, ਉਵੇਂ ਉਵੇਂ ਕਿਊਬਿਕ ਤੋਂ ਬਾਹਰ ਵਸਣ ਵਾਲੇ ਫਰੈਂਕੋਫੋਨ ਇੱਕ ਅਪਵਾਦ ਦੇ ਵਿੱਚ ਨੇ। French ਬੋਲਣ ਵਾਲਿਆਂ ਲਈ 4.4% ਦੇ ਟੀਚੇ ਨੂੰ ਪੂਰਾ ਕਰਨ ਲਈ 19 ਸਾਲ ਲੱਗਣ ਤੋਂ ਬਾਅਦ ਲਿਬਰਲਜ਼ ਹੁਣ 2029 ਤੱਕ 12% ਦੇ ਟੀਚੇ ਨੂੰ ਪ੍ਰਾਪਤ ਕਰਨ ਲਈ ਯਤਨਸ਼ੀਲ ਹੋ ਰਹੇ ਨੇ। Canada ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਇੱਥੇ PR ਦੇਣ ਵਾਲੇ ਲੋਕਾਂ ਨੂੰ ਇਹ ਜ਼ਰੂਰ ਯਕੀਨੀ ਬਣਾਵੇ ਕਿ ਉਹਨਾਂ ਨੂੰ French ਭਾਸ਼ਾ ਵੀ ਬੋਲਣੀ ਆਉਂਦੀ ਹੋਵੇ। ਇਸ ਪਿੱਛੇ ਮਕਸਦ ਇਹ ਹੈ ਕਿ ਕਿਊਬਿਕ ਤੋਂ ਬਾਹਰ ਵੀ French ਬੋਲਣ ਵਾਲੇ ਵੱਧ ਤੋਂ ਵੱਧ ਹੋਣੇ ਚਾਹੀਦੇ ਨੇ। ਫੈਡਰਲ ਸਰਕਾਰ Canada 'ਚ ਸਥਾਈ ਤੇ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਘਟਾ ਰਹੀ ਹੈ, ਪਰ ਜਿਨ੍ਹਾਂ ਧਾਰਾਵਾਂ ਨੂੰ ਨਾ ਸਿਰਫ ਬਚਾਇਆ ਜਾ ਰਿਹਾ ਹੈ ਬਲਕਿ ਮਹੱਤਵਪੂਰਨ ਤੌਰ ਤੇ ਵਧਣ ਲਈ ਉਤਸ਼ਾਹਿਤ ਵੀ ਕੀਤਾ ਜਾ ਰਿਹਾ ਹੈ, ਉਹਨਾਂ 'ਚ ਕਿਊਬੇਕ ਤੋਂ ਬਾਹਰ ਵਸਣ ਵਾਲੇ ਫਰੈਂਕੋਫੋਨ ਸ਼ਾਮਿਲ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਿਛਲੇ ਚੋਣ ਮੁਹਿੰਮ ਦੇ ਦੌਰਾਨ ਵਾਅਦਾ ਕੀਤਾ ਸੀ ਕਿ 2029 ਤੱਕ ਕਿਊਬੇਕ ਤੋਂ ਬਾਹਰ ਦਾਖਲ ਹੋਣ ਵਾਲੇ ਸਾਰੇ ਸਥਾਈ ਨਿਵਾਸੀਆਂ ਦੇ French ਬੋਲਣ ਵਾਲੇ ਇਮੀਗ੍ਰੇਸ਼ਨ ਟੀਚੇ ਨੂੰ 12% ਤੱਕ ਵਧਾ ਦਿੱਤਾ ਜਾਵੇਗਾ। ਇਹ ਨਵਾਂ ਟੀਚਾ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧੀਨ ਲਿਬਰਲਸ ਦੁਆਰਾ ਯੋਜਨਾ ਬਣਾਈ ਗਈ 10% ਤੋਂ ਵੱਧ ਹੈ ਤੇ ਦੇਸ਼ ਸਾਲਾਂ ਤੋਂ 2% ਤੋਂ ਘੱਟ ਸਾਲਾਨਾ ਦਰ ਤੋਂ ਬਹੁਤ ਉੱਪਰ ਹੈ। ਇਸ ਦਾ ਐਲਾਨ ਬਹੁਤ ਘੱਟ ਧੂਮਧਾਮ ਦੇ ਨਾਲ ਕੀਤਾ ਗਿਆ ਸੀ। ਦਰਅਸਲ Canada ਨੂੰ 4.4% ਦੇ ਆਪਣੇ ਟੀਚੇ ਤੱਕ ਪਹੁੰਚਣ ਲਈ 19 ਸਾਲ ਲੱਗੇ ਨੇ।
ਕਿਊਬੇਕ ਤੋਂ ਬਾਹਰ French ਬੋਲਣ ਵਾਲੇ ਸਥਾਈ ਨਿਵਾਸੀਆਂ ਦੀ ਗਿਣਤੀ ਹਾਸਲ ਕਰਨ ਵਾਸਤੇ ਕਾਫੀ ਸਮਾਂ ਲੱਗਿਆ। ਸਰਕਾਰ ਨੇ 2003 'ਚ French ਭਾਸ਼ਾ ਦੇ ਹੋਰ ਪਤਨ ਨੂੰ ਰੋਕਣ ਲਈ ਇਸੇ ਹੀ ਟੀਚੇ ਨੂੰ ਅਪਣਾਇਆ ਸੀ। ਕਿਊਬੇਕ ਤੋਂ ਬਾਹਰ ਫਰੈਂਕੋਫੋਨ ਐਸੋਸੀਏਸ਼ਨਾਂ ਦੀ ਨੁਮਾਇੰਦਗੀ ਕਰਨ ਵਾਲੀ Federation des Communautés Francophones et Acadiennes du Canada ਦੀ ਪ੍ਰਧਾਨ ਲਿਆਨ ਰਾਏ ਦਾ ਕਹਿਣਾ ਹੈ ਕਿ ਫਰੈਂਕੋਫੋਨ ਘੱਟ ਗਿਣਤੀ ਭਾਈਚਾਰਿਆਂ ਨੂੰ ਵਧੇਰੇ French ਬੋਲਣ ਵਾਲਿਆਂ ਦਾ ਸਵਾਗਤ ਕਰਨਾ ਚਾਹੀਦਾ ਹੈ, ਨਹੀਂ ਤਾਂ ਬਹੁਤ ਸਾਰੇ ਭਾਈਚਾਰੇ ਅਲੋਪ ਹੋ ਸਕਦੇ ਨੇ, ਖਾਸ ਕਰਕੇ ਪੇਂਡੂ ਖੇਤਰਾਂ 'ਚ, ਤੇ ਆਬਾਦੀ ਦੀ ਉਮਰ ਵਧਣ ਦੇ ਨਾਲ-ਨਾਲ ਮਜ਼ਦੂਰਾਂ ਦੀ ਘਾਟ ਹੋਰ ਵੀ ਵੱਧ ਜਾਵੇਗੀ। ਇਤਿਹਾਸ ਦੇ ਇੱਕ ਅਜਿਹੇ ਪਲ ਤੇ ਜਦੋਂ ਕੈਨੇਡਾ ਦੀ ਪ੍ਰਭੂਸੱਤਾ ਅਮਰੀਕੀ ਰਾਸ਼ਟਰਪਤੀ ਦੁਆਰਾ ਖਤਰੇ 'ਚ ਹੈ, ਤਾਂ ਫਿਰ ਲਿਆਨ ਰਾਏ ਨੇ ਕਿਹਾ ਕਿ ਕੈਨੇਡਾ ਦੇ ਦੋ ਭਾਸ਼ੀਵਾਦ ਦਾ ਬਚਾਅ ਤੇ ਵਾਧਾ ਕੀਤਾ ਜਾਣਾ ਚਾਹੀਦਾ ਹੈ। ਲਿਆਨ ਨੇ ਕਿਹਾ ਹੈ ਕਿ ਪ੍ਰਵਾਸੀਆਂ ਦੀ ਇੱਕ ਵੱਡੀ ਗਿਣਤੀ ਅੰਗਰੇਜ਼ੀ ਤੇ French ਦੋਵੇਂ ਜਾਣਦੀ ਹੈ। ਉਸ ਦਾ ਮਤਲਬ ਹੈ ਕਿ ਸਿਹਤ ਸੰਭਾਲ ਤੇ ਸਿੱਖਿਆ ਵਰਗੇ ਮੁੱਖ ਖੇਤਰਾਂ 'ਚ ਆਬਾਦੀ ਨੂੰ ਬਿਹਤਰ ਸੇਵਾਵਾਂ ਮਿਲ ਰਹੀਆਂ ਨੇ। ਕੈਨੇਡਾ ਦੀ ਆਬਾਦੀ ਮੁੱਖ ਤੌਰ ਤੇ ਇਮੀਗ੍ਰੇਸ਼ਨ ਕਰਕੇ ਲਗਾਤਾਰ ਵਧੀ ਹੈ। ਇੱਕ ਸੰਘੀ ਸਰਕਾਰ ਭਾਸ਼ਾ ਯੋਜਨਾ ਦੇ ਮੁਤਾਬਿਕ ਕਿਊਬੇਕ ਤੋਂ ਬਾਹਰ ਫਰੈਂਕੋਫੋਨ ਆਬਾਦੀ ਦਾ ਆਕਾਰ 1971 ਦੇ ਵਿੱਚ 6.1% ਤੋਂ ਘਟ ਕੇ 2021 ਚ 3.5% ਹੋ ਗਿਆ ਹੈ। ਕੈਨੇਡਾ ਲਗਭਗ 2 ਦਹਾਕਿਆਂ ਤੋਂ ਆਪਣੇ ਸਾਲਾਨਾ ਫਰੈਂਕੋਫੋਨ ਦਾਖਲੇ ਦੇ ਟੀਚੇ ਨੂੰ ਵਾਰ-ਵਾਰ ਖਿੰਝਾਉਂਦਾ ਰਿਹਾ ਹੈ। ਰਾਏ ਦਾ ਕਹਿਣਾ ਹੈ ਕਿ ਉਹਨਾਂ ਹਜ਼ਾਰਾਂ ਲੋਕਾਂ ਦੀ ਭਰਪਾਈ ਲਈ ਵੱਡੇ ਵਾਧੇ ਦੀ ਲੋੜ ਹੈ ਜੋ ਕੈਨੇਡਾ 'ਚ ਵਸ ਸਕਦੇ ਸਨ, ਜੇਕਰ ਸਰਕਾਰ ਆਪਣੇ ਪਿਛਲੇ ਟੀਚਿਆਂ ਨੂੰ ਪੂਰਾ ਕਰਦੀ। IRCC ਨੇ ਆਪਣੇ ਬਿਆਨ 'ਚ ਆਖਿਆ ਹੈ ਕਿ French ਬੋਲਣ ਵਾਲੇ ਇਮੀਗ੍ਰੇਸ਼ਨ ਨੂੰ ਵਧਾ ਰਿਹਾ ਹੈ, ਕਿਉਂਕਿ French ਬੋਲਣ ਵਾਲੇ ਘੱਟ ਗਿਣਤੀ ਭਾਈਚਾਰਿਆਂ ਦੀ ਜੀਵਨ ਸ਼ਕਤੀ ਨੂੰ ਮਜ਼ਬੂਤ ਤੇ ਉਤਸ਼ਾਹਿਤ ਕੀਤਾ ਜਾਂਦਾ ਹੈ। ਹਾਲ ਹੀ ਦੇ ਮਹੀਨਿਆਂ 'ਚ ਵਿਭਾਗ ਨੇ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਰਾਹੀਂ ਖਾਸ ਤੌਰ ਤੇ French ਬੋਲਣ ਵਾਲਿਆਂ ਲਈ ਇਮੀਗ੍ਰੇਸ਼ਨ ਡਰਾਅ ਵੀ ਕੱਢੇ ਸਨ, ਜੋ ਕੈਨੇਡਾ 'ਚ ਮੰਗ ਵਾਲੇ ਕਾਮਿਆਂ ਦੀ ਭਰਤੀ ਕਰਦਾ ਹੈ। ਆਟਵਾ French ਬੋਲਣ ਵਾਲਿਆਂ ਦੀ ਗਿਣਤੀ ਵਧਾ ਰਿਹਾ ਹੈ, ਜਿਸ ਦਾ ਸਵਾਗਤ ਕੀਤਾ ਜਾਂਦਾ ਹੈ। ਕਾਰਨੀ ਸਰਕਾਰ ਸਥਾਈ ਨਿਵਾਸੀਆਂ ਦੀ ਗਿਣਤੀ ਵੀ ਵਾਪਸ ਲੈ ਰਹੀ ਹੈ। ਸਾਲਾਨਾ ਦਾਖਲੇ ਨੂੰ ਆਬਾਦੀ ਦੇ 1% ਤੋਂ ਘੱਟ ਤੱਕ ਸੀਮਿਤ ਕਰਨ ਦਾ ਵਾਅਦਾ ਕੀਤਾ ਗਿਆ ਹੈ ਤੇ ਵਿਦਿਆਰਥੀਆਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ 2027 ਤੱਕ ਕੈਨੇਡਾ ਦੀ ਆਬਾਦੀ ਦੇ 5% ਤੋਂ ਘੱਟ ਤੱਕ ਸੀਮਿਤ ਕਰਨ ਦਾ ਵਾਅਦਾ ਕੀਤਾ ਗਿਆ ਹੈ। ਕਾਬਿਲੇ ਗੌਰ ਹੈ ਕਿ ਦੇਸ਼ ਦਾ ਟੀਚਾ 2025 'ਚ 3,95,000 ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨਾ ਹੈ। ਇਸ ਸਾਲ ਲਈ ਸ਼ੁਰੂ ਦੇ ਵਿੱਚ ਯੋਜਨਾ ਬਣਾਈ ਗਈ 5 ਲੱਖ ਤੋਂ ਤਾਂ ਕਾਫੀ ਘੱਟ ਹੈ। ਉਧਰ ਨਵੀਆਂ ਇਮੀਗ੍ਰੇਸ਼ਨ ਪਾਬੰਦੀਆਂ ਉਦੇਸ਼ ਅਨੁਸਾਰ ਕੰਮ ਕਰਦੀਆਂ ਜਾਪ ਰਹੀਆਂ ਨੇ। ਸਟੈਟਿਸਟਿਕਸ ਕੈਨੇਡਾ ਨੇ ਇਸ ਸਾਲ ਦੀ ਪਹਿਲੀ ਤਿਮਾਹੀ 'ਚ ਜ਼ੀਰੋ ਆਬਾਦੀ ਵਾਧਾ ਦਰਜ ਕੀਤਾ ਹੈ। ਨਵੀਆਂ ਇਮੀਗ੍ਰੇਸ਼ਨ ਪਾਬੰਦੀਆਂ ਉਦੇਸ਼ ਅਨੁਸਾਰ ਕੰਮ ਕਰਦੀਆਂ ਜਾਪ ਰਹੀਆਂ ਨੇ। ਸਟੈਟਿਸਟਿਕਸ ਕੈਨੇਡਾ ਨੇ ਇਸ ਸਾਲ ਦੀ ਪਹਿਲੀ ਤਿਮਾਹੀ 'ਚ ਜ਼ੀਰੋ ਆਬਾਦੀ ਵਾਧਾ ਦਰਜ ਕੀਤਾ ਹੈ। ਤੇ ਉਧਰ ਕੈਨੇਡਾ ਦੇ ਵਿੱਚ ਵੱਖ-ਵੱਖ ਸੂਬਿਆਂ 'ਚ ਜੰਗਲ ਦੀ ਅੱਗ ਧੁਖ ਰਹੀ ਹੈ। ਕਿਤੇ ਜੰਗਲ ਦੀ ਅੱਗ ਘੱਟ ਹੈ, ਕਿਤੇ ਜੰਗਲ ਦੀ ਅੱਗ ਬਹੁਤ ਹੀ ਜ਼ਿਆਦਾ ਪੱਧਰ ਦੇ ਉੱਤੇ ਤਬਾਹੀ ਮਚਾ ਰਹੀ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਪਣੇ ਘਰ ਛੱਡਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਤੇ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਛੱਤ ਦੇ ਹੇਠ ਰਹਿਣ ਵਾਸਤੇ ਮਜਬੂਰ ਹੋਏ ਪਏ ਨੇ, ਛੱਤ ਲੱਭਣ ਵਾਸਤੇ ਮਜਬੂਰ ਹੋ ਰਹੇ ਨੇ। ਸੋ ਵਿਦੇਸ਼ਾਂ ਤੋਂ ਵੀ ਫਾਇਰ ਫਾਈਟਰਸ ਨੂੰ ਬੁਲਾਇਆ ਗਿਆ ਹੈ ਔਰ ਜੰਗਲ ਦੀ ਅੱਗ ਦੇ ਨਾਲ ਨਜਿੱਠਣ ਵਾਸਤੇ ਇਕਵਿਪਮੈਂਟ ਵਿਦੇਸ਼ਾਂ ਤੋਂ ਵੀ ਮੰਗਵਾਏ ਗਏ ਨੇ ਤੇ ਨਾਲ ਲੱਗਦੇ ਸੂਬਿਆਂ ਤੋਂ ਵੀ। ਹੁਣ ਕੈਨੇਡਾ ਨੂੰ ਜੰਗਲ ਦੀ ਅੱਗ ਦੀ ਤਿਆਰੀ ਤੇ ਮੁਕਾਬਲਾ ਕਰਨ ਲਈ ਨਵੇਂ ਤਰੀਕਿਆਂ ਦੀ ਲੋੜ ਹੈ, ਇਹ ਆਖਿਆ ਗਿਆ ਹੈ ਮਾਹਰਾਂ ਦੇ ਵੱਲੋਂ। ਦਰਅਸਲ ਜਿਹੜੇ ਐਨਵਾਇਰਮੈਂਟ ਦੇ ਨਾਲ, ਵਾਤਾਵਰਣ ਦੇ ਨਾਲ ਜੁੜੇ ਮਾਹਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੰਗਲ ਦੀ ਅੱਗ ਦੀ ਤਿਆਰੀ ਵਾਸਤੇ ਔਰ ਇਸ ਦਾ ਮੁਕਾਬਲਾ ਕਰਨ ਵਾਸਤੇ ਕੈਨੇਡਾ ਨੂੰ ਹੁਣ ਨਵੀਆਂ ਤਕਨੀਕਾਂ ਵਰਤਣੀਆਂ ਚਾਹੀਦੀਆਂ ਨੇ। ਪੁਰਾਣੇ ਤਰੀਕੇ ਕੰਮ ਨਹੀਂ ਆ ਰਹੇ। ਪ੍ਰਸ਼ਾਸਕੀ ਸੰਸਥਾਵਾਂ ਉੱਭਰ ਰਹੇ ਵਿਚਾਰਾਂ ਦੇ ਵਿੱਚ ਕਮੀ ਦੇ ਉੱਤੇ ਵਧੇਰੇ ਧਿਆਨ ਕੇਂਦਰਿਤ ਕਰ ਰਹੀਆਂ ਨੇ। ਕੈਨੇਡਾ ਇੱਕ ਹੋਰ ਚੁਣੌਤੀਪੂਰਨ ਜੰਗਲ ਦੀ ਅੱਗ ਦੇ ਮੌਸਮ ਦਾ ਸਾਹਮਣਾ ਕਰ ਰਿਹਾ ਹੈ। ਦੇਸ਼ ਨੂੰ ਕੁਦਰਤੀ ਆਫਤਾਂ ਲਈ ਤਿਆਰੀ ਕਰਨ, ਪ੍ਰਤੀਕਿਰਿਆ ਕਰਨ ਤੇ ਪ੍ਰਤੀਕਿਰਿਆ ਦੇਣ ਦੇ ਤਰੀਕੇ ਨੂੰ ਬਦਲਣ ਦੀ ਮੰਗ ਵਧ ਰਹੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਆਟਵਾ ਨੂੰ ਜੰਗਲ ਦੀ ਅੱਗ ਨਾਲ ਕਿਵੇਂ ਨਜਿੱਠਣਾ ਹੈ, ਇਸ ਬਾਰੇ ਮੁੜ ਵਿਚਾਰ ਕਰਨ ਦੀ ਜ਼ਰੂਰਤ ਹੈ, ਖਾਸ ਕਰਕੇ ਉਸ ਸੀਜ਼ਨ ਦੇ ਵਿਚਾਲੇ ਜਦੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਹਜ਼ਾਰਾਂ ਕੈਨੇਡੀਅਨਸ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ ਹੈ। 18 ਅਗਸਤ ਤੱਕ ਇਸ ਸਾਲ ਕੈਨੇਡਾ 'ਚ 7.8 ਮਿਲੀਅਨ ਹੈਕਟੇਅਰ ਰਕਬਾ ਸੜ ਚੁੱਕਾ ਹੈ। Canadian Interagency Forest Fire Centre ਦੇ ਮੁਤਾਬਿਕ ਇਹ ਅੰਕੜਾ ਸਾਹਮਣੇ ਆਇਆ ਹੈ। ਇੱਕ ਰਾਸ਼ਟਰੀ ਜੰਗਲੀ ਅੱਗ ਸਥਿਤੀ ਰਿਪੋਰਟ ਦੱਸਦੀ ਹੈ ਕਿ 13 ਅਗਸਤ ਤੱਕ ਸੜਿਆ ਹੋਇਆ ਖੇਤਰ 10 ਸਾਲਾਂ ਦੀ ਔਸਤ ਨਾਲੋਂ ਕਾਫੀ ਜ਼ਿਆਦਾ ਹੈ। Canadian Association of Fire Chiefs ਦੇ ਪ੍ਰਧਾਨ ਕੇਨ ਮੈਕਮੁਲਨ ਇੱਕ ਰਾਸ਼ਟਰੀ ਫਾਇਰ ਪ੍ਰਸ਼ਾਸਨ ਬਣਾਉਣ ਦੀ ਮੰਗ ਕਰ ਰਹੇ ਨੇ ਅਤੇ ਉਹ ਮਿਊਨਿਸਪਲ ਫਾਇਰ ਫਾਈਟਰਸ ਦੀ ਨੁਮਾਇੰਦਗੀ ਕਰਦੇ ਨੇ। ਮੈਕਮੁਲਨ ਨੇ ਆਖਿਆ ਹੈ ਕਿ ਸਾਨੂੰ ਸੰਘੀ ਪੱਧਰ ਤੇ ਉਸ ਤਾਲਮੇਲ ਸੰਸਥਾ ਦੀ ਲੋੜ ਹੈ ਜੋ ਸਾਡੇ ਸੂਬਿਆਂ ਤੇ ਪ੍ਰਦੇਸ਼ਾਂ ਦੇ ਆਲੇ-ਦੁਆਲੇ ਉਹਨਾਂ ਸਰੋਤਾਂ ਨੂੰ ਸਭ ਤੋਂ ਪ੍ਰਭਾਵਸ਼ਾਲੀ ਢੰਗ ਨਾਲ ਲਗਾਉਣ ਲਈ ਲੋੜੀਂਦੇ ਤਾਲਮੇਲ, ਪ੍ਰਤੀਕਿਰਿਆ ਤੇ ਸਿਖਲਾਈ ਉਪਕਰਨਾਂ ਤੇ ਕੰਮ ਕਰੇ। ਇਹ ਪੁੱਛੇ ਜਾਣ ਤੇ ਕਿ ਕੀ ਸੰਘੀ ਸਰਕਾਰ ਜੰਗਲੀ ਅੱਗ ਪ੍ਰਤੀਕਿਰਿਆ ਨੂੰ ਬਿਹਤਰ ਬਣਾਉਣ ਲਈ ਇੱਕ ਨਵੀਂ ਇਕਾਈ ਜਾਂ ਪ੍ਰੋਗਰਾਮ ਬਣਾਏਗੀ, ਤਾਂ ਸੰਘੀ ਐਮਰਜੈਂਸੀ ਪ੍ਰਬੰਧਨ ਮੰਤਰੀ ਐਲਨੋਰ ਓਲਜ਼ਵਿਸਕੀ ਨੇ ਕਿਹਾ ਕਿ ਇਹ ਇੱਕ ਵਿਚਾਰ ਅਧੀਨ ਵਿਸ਼ਾ ਹੈ। ਓਲਜ਼ਵਿਸਕੀ ਦਾ ਕਹਿਣਾ ਸੀ ਕਿ ਉਹ ਚੀਜ਼ਾਂ ਨੂੰ ਬਿਹਤਰ ਬਣਾਉਣ ਲਈ ਹਰ ਮੌਕੇ ਅਤੇ ਆਪਸ਼ਨ ਤੇ ਨਜ਼ਰ ਰੱਖਦੇ ਨੇ ਤਾਂ ਜੋ ਅਗਲੇ ਜੰਗਲੀ ਅੱਗ ਦੇ ਸੀਜ਼ਨ 'ਚ ਮੁਸ਼ਕਲਾਂ ਨਾ ਆਉਣ। ਜਦਕਿ ਦਮਨ ਬਹੁਤ ਜ਼ਰੂਰੀ ਹੈ, ਮਿਟੀਗੇਟਿੰਗ ਵਾਈਲਡਫਾਇਰ ਇਨੀਸ਼ੀਏਟਿਵ ਦੀ ਅੰਤਰਿਮ ਨਿਰਦੇਸ਼ਕ ਯੋਲਾਂਡਾ ਕਲਾਟਵਰਥੀ ਦਲੀਲ ਦਿੰਦੀ ਹੈ ਕਿ ਇਹ ਜੰਗਲੀ ਅੱਗ ਸੰਕਟ ਦੇ ਮੂਲ ਕਾਰਨ ਨੂੰ ਸੰਬੋਧਿਤ ਨਹੀਂ ਕਰਦਾ। ਕਲੌਟਵਰਥੀ ਨੇ ਕਿਹਾ ਹੈ ਕਿ ਰੋਕਥਾਮ ਅਤੇ ਘਟਾਉਣ ਤੇ ਵਧੇਰੇ ਧਿਆਨ ਕੇਂਦਰਿਤ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਘਟਾਉਣ ਅਤੇ ਰੋਕਥਾਮ ਦੇ ਕੰਮ ਵਿੱਚ ਇਹ ਵੀ ਸ਼ਾਮਲ ਹੋਣਾ ਚਾਹੀਦਾ ਹੈ ਕਿ ਘਰ ਕਿੱਥੇ ਬਣਾਏ ਜਾਣ, ਕਿਵੇਂ ਬਣਾਏ ਜਾਣ ਅਤੇ ਭਾਈਚਾਰਿਆਂ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾਵੇ ਤੇ ਜੰਗਲਾਂ ਦਾ ਪ੍ਰਬੰਧਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਤੇ ਉੱਧਰ ਅੰਟਾਰੀਓ ਨੇ ਅਮਰੀਕੀ ਟੈਰਿਫ ਅਤੇ ਨੀਤੀਆਂ ਤੋਂ ਪ੍ਰਭਾਵਿਤ ਓਂਟਾਰੀਓ ਕਾਮਿਆਂ ਦੇ ਲਈ 70 ਮਿਲੀਅਨ ਡਾਲਰ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਹੈ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਇਹ ਖੁਸ਼ਖਬਰੀ ਸੁਣਾਈ ਹੈ।
ਫੋਰਡ ਦਾ ਕਹਿਣਾ ਹੈ ਕਿ fund Protect Ontario Worker Employment Response Centres ਅਤੇ ਬੈਟਰ ਜੌਬਸ ਓਨਟਾਰੀਓ ਨੂੰ ਜਾਵੇਗਾ, ਯਾਨੀ ਕਿ ਵੱਧ ਤੋਂ ਵੱਧ ਨੌਕਰੀ ਦੇ ਮੌਕੇ ਪੈਦਾ ਕੀਤੇ ਜਾਣਗੇ। ਔਰ ਇਸ ਦੇ ਨਾਲ ਜੋ ਟੈਰਿਫ ਲਗਾਇਆ ਗਿਆ ਹੈ ਅਮਰੀਕਾ ਦੇ ਵੱਲੋਂ ਕੈਨੇਡਾ ਦੇ ਉੱਤੇ, ਉਹਨਾਂ ਟੈਰਿਫਸ ਦੇ ਨਾਲ ਨਜਿੱਠਣ ਦੇ ਵਿੱਚ ਵੀ ਮਦਦ ਕੀਤੀ ਜਾਵੇਗੀ। ਇਸ ਦੁੱਖ ਭਰੀ ਘੜੀ ਦੇ ਵਿੱਚ ਵਰਕਰਸ ਨੂੰ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਓਨਟਾਰੀਓ ਦੀ ਸਰਕਾਰ ਉਹਨਾਂ ਦੇ ਨਾਲ ਹੈ। ਯਾਦ ਕਰਵਾ ਦਈਏ ਤੁਹਾਨੂੰ ਕਿ ਓਨਟਾਰੀਓ ਦੇ ਵਿੱਚ ਜਦੋਂ ਇਲੈਕਸ਼ਨ ਸੀ ਤਾਂ ਪ੍ਰੀਮੀਅਰ ਡਗ ਫੋਰਡ ਨੇ ਯੂਐਸ ਟੈਰਿਫ ਦੇ ਨਾਲ ਨਜਿੱਠਣ ਦੀ ਗੱਲ ਕਹਿ ਕਹਿ ਕੇ ਹੀ ਦੁਬਾਰਾ ਚੋਣਾਂ ਜਿੱਤੀਆਂ ਸੀ ਔਰ ਇਹ ਚੋਣਾਂ ਉਹਨਾਂ ਨੇ ਸਮੇਂ ਤੋਂ ਪਹਿਲਾਂ ਕਰਵਾਈਆਂ ਸੀ।
As you all know, President Trump is taking direct aim at Ontario's economy, and in particular, our steel, aluminum, forestry, and auto sectors. In the face of President Trump's tariffs, it is more important than ever that we pull together with unions, business leaders, and all levels of government so we can protect Ontario and have the backs of our workers. And I've always said, since the day I got elected, but especially lately, I will always, and I won't spare a penny, to protect the frontline, hardworking people of this province, protect their communities, protect the companies they work for, and we're going to do everything we can to make sure not only do we protect their jobs, but look at future jobs as well. We need to cut the red tape and lower the cost of doing business so we can attract new investments, create jobs, and withstand whatever comes our way, not just from President Trump, but from any challenge we face for decades to come. And I was saying to the Prime Minister, and I've said it out in the news numerous times, I can sit here and hammer the you-know-what out of Trump all day long, and that's pretty easy to do. But let's start looking internally what we can do. How can we make ourselves more competitive? How can we create an environment and the conditions to attract new investments from around the world and companies here? There's many ways of doing it. And as we invest in this plan to build, we're making sure to use Ontario-made products like steel, like timber, and vehicles wherever we can. As I mentioned to all the premiers, I don't direct the premiers. I ask very nicely that when they buy vehicles, they buy Ontario-made vehicles across the country. We've directed, when possible, I always say when possible, to every government agency, buy Ontario-made vehicles. We need the steel for the vehicles, and we create more jobs if we buy it here. We have massive buying power, and we spend, excluding the $200 billion on infrastructure, and I've been very, very clear to the folks at Infrastructure and Metrolinx, you better be buying Ontario products. And unless it's impossible, look across the country, and then after we exhaust that, then we can buy somewhere else.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।